ਹਾਂਜੀ ਪ੍ਰਧਾਨ ਜੀ ਜਿਹੜਾ ਪੰਜਾਬ ਸਰਕਾਰ ਦਾ ਪਤਲਾ ਫੁਕਿਆ ਗਿਆ ਭਗਵੰਤ ਮਾਨ ਦਾ ਕੀ ਕਹਿਣਾ ਚਾਹੁੰਦੇ ਮੈਨੂੰ ਨਾਲ ਨਾਲੋ ਜੀ ਅੱਜ ਸਮੁੱਚੇ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਤੇ ਅੰਮ੍ਰਿਤਸਰ ਦੇ ਸਮੁੱਚੇ ਹੀ ਸਾਰੇ ਅਧਿਕਾਰਤ ਵਰਕਰਾਂ ਦੇ ਵਿੱਚ ਬੜਾ ਰੋਸ ਹੈ ਕਿ ਅੱਜ ਭਾਜਪਾ ਦੇ ਸਾਬਕਾ ਪ੍ਰਧਾਨ ਸਾਬਕਾ ਕੈਬਨਿਟ ਮੰਤਰੀ ਸ੍ਰੀ ਮਨੋਰੰਜਨ ਕਾਲਗਿਆ ਦੇ ਜਿਹੜਾ ਘਰ ਤੇ ਗਰਨੇਟ ਚਲਾ ਕੇ ਜਿਹੜਾ ਹਮਲਾ ਕੀਤਾ ਗਿਆ ਹੈ ਉਤੇ ਤਹਿਤ ਜਲਾ ਤੰਤ ਤੇ ਵਾਸੀ ਵੱਖ-ਵੱਖ ਮੰਡਲਾਂ ਦੇ ਵਿੱਚ ਰੋਸ ਪ੍ਰਗਟ ਕਰਦੇ ਆ ਤੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਦੀ ਜਿਹੜੀ ਸੋਧੀ ਸਰਕਾਰ ਹੈ ਉਹਨੂੰ ਪੁੱਛਣ ਵਾਸਤੇ ਅੱਜ ਖੜ ਗਏ ਨੇ ਲੋਕ ਪਿੰਡਾਂ ਦੇ ਵਿੱਚ ਕਿ ਕਿਸੇ ਵੀ ਹਾਲਾਤ ਦੇ ਵਿੱਚ ਨਾ ਕੋਈ ਵਪਾਰੀ ਸੇਫ ਹੈ ਨਾ ਕਿਸੇ ਪਾਰਟੀ ਦਾ ਆਗੂ ਸੇਫ ਹੈ ਅੱਜ ਜਿਹੜੇ ਪੰਜਾਬ ਦੇ ਹਾਲਾਤ ਬਣ ਚੁੱਕੇ ਨੇ ਉਹ ਦੱਤ ਨਾਲ ਹੋਏ ਦਰ ਪਰ ਹੋ ਚੁੱਕੇ ਇਸੇ ਦੇ ਤਹਿਤ ਅੱਜ ਸਮੁੱਚੇ ਲੋਕ ਇਹਨਾਂ ਕੋਲ ਪੁੱਛਣਾ ਚਾਹੁੰਦੇ ਨੇ ਕਿ ਤੁਸੀਂ ਲੋਕਾਂ ਦੀ ਸੁਰੱਖਿਆ ਦੀ ਗੱਲ ਕਰਦੇ ਸੀ ਲਾਅ ਐਂਡ ਆਰਡਰ ਦੀ ਗੱਲ ਕਰਦੇ ਸੀ ਜਿੱਥੇ ਦਿਨ ਦਿਹਾੜੇ ਅੱਜ ਲੋਕ ਗੋਲੀਆਂ ਚੱਲ ਰਹੀਆਂ ਨੇ ਫਰੋਤੀਆਂ ਮੰਗ ਰਹੇ ਨੇ ਹਰੇਕ ਘਰਾਂ ਤੇ ਅੱਗੇ ਜਿਹੜੇ ਉਹ ਗਰਨੇਟਾਂ ਦੇ ਨਾਲ ਥਾਣਿਆਂ ਦੇ ਵਿੱਚ ਗਰਨੇਟਾਂ ਦੇ ਨਾਲ ਜਿਹੜੇ ਹਮਲੇ ਹੋ ਰਹੇ ਨੇ ਤੇ ਅੱਜ ਅਸੀਂ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਭਾਜਪਾਗੂ ਦੇ ਕਰ ਗਰਨੇਡ ਦੇ ਉੱਤੇ ਜਿਹੜਾ ਉਹ ਸ਼ਰਾਰਤੀ ਅੰਸਰਾਂ ਵੱਲੋਂ ਜਿਹੜਾ ਹੁਲਾ ਕੀਤਾ ਗਿਆ ਇਹਦੇ ਜਿਹੜੀ ਜੁੰਬਿਆ ਰਹੀ ਆਮ ਆਦਮੀ ਪਾਰਟੀ ਤੇ ਭਗਵੰਤ ਸਮਾਨ ਹੈ ਕਿ ਜਿਹੜਾ ਕਿਸੇ ਦੇ ਵੀ ਸੁਰੱਖਿਆ ਨੂੰ ਜਨਕੀਨੀ ਬਣਾਉਂਦੇ ਵਿੱਚ ਅੱਜ ਤੱਕ ਜਿਹੜਾ ਉਹ ਅਸਫਲ ਰਿਹਾ ਇਸੇ ਤਹਿਤ ਜਿਹੜਾ ਅੱਜ ਸਮੁੱਚੇ ਜ਼ਿਲ੍ਹਾ ਤਰਨਤਾਰ ਦੇ ਸਮੁੱਚੇ ਆਗੂਆਂ ਨੇ ਆਪਣਾ ਰੋਸ ਪ੍ਰਗਟ ਕਰਦਿਆਂ ਹੈ ਇਸ ਸੁੱਤੀ ਸਰਕਾਰ ਨੂੰ